ਇੱਕ ਵਾਰੀ ਕੀ ਹੁੰਦਾ ਨਾ ਵੀ ਦੋ ਦੋਸਤ ਹੁੰਦੇ ਆ, ਉਹ ਦਾਨ ਪੁੰਨ ਬਹੁਤ ਕਰਦੇ ਹੁੰਦੇ ਆ। ਉਹਨਾਂ ਚੋਂ ਇੱਕ ਦੋਸਤ ਦਾ ਨਾ ਜਨਮ ਦਿਨ ਹੁੰਦਾ ਤੇ ਉਹ ਦੂਜੇ ਦੋਸਤ ਨੂੰ ਕਹਿੰਦਾ, ਯਾਰ ਆਪਾਂ ਨਾ ਹਰ ਰੋਜ਼ ਦਾਨ ਕਰਦੇ ਆਂ, ਪਰ ਆਪਾਂ ਥੋੜ੍ਹਾ ਥੋੜ੍ਹਾ ਦਾਨ ਕਰਦੇ ਆਂ ਤੇ ਸਭ ਨੂੰ ਥੋੜ੍ਹਾ ਥੋੜ੍ਹਾ ਮਿਲਦਾ, ਕੋਈ ਵੀ ਬੰਦਾ, ਕਹਿਣ ਤੋਂ ਭਾਵ ਆ ਵੀ ਸੈਟਿਸਫਾਈ ਨਹੀਂ ਹੋ ਪਾਉਂਦਾ। ਤੇ ਅੱਜ ਕਹਿੰਦਾ ਮੇਰਾ ਜਨਮ ਦਿਨ ਆ ਤੇ ਅੱਜ ਆਪਾਂ ਕਿਸੇ ਡਿਫਰੈਂਟ ਤਰੀਕੇ ਦੇ ਨਾਲ ਦਾਨ ਕਰਨਾ ਤੇ ਇੱਕੋ ਬੰਦੇ ਨੂੰ ਦਾਨ ਕਰਨਾ ਤੇ ਉਹਨੂੰ ਆਪਾਂ ਪੂਰਾ ਸੈਟਿਸਫਾਈ ਕਰਨਾ। ਤੇ ਇਹ ਦੋਵੇਂ ਦੋਸਤ ਜਿਹੜੇ ਆ ਉਹ ਦਾਨ ਕਰਨ ਦੇ ਲਈ ਚੱਲ ਪੈਂਦੇ ਆ ਤੇ ਥੋੜ੍ਹੀ ਜਿਹੀ ਦੂਰੀ ਤੇ ਜਾਂਦੇ ਆ ਤਾਂ ਉਹਨਾਂ ਦੀ ਨਜ਼ਰ ਨਾ ਸੜਕ ਤੇ ਪਏ ਇੱਕ ਭਿਖਾਰੀ ਤੇ ਪੈਂਦੀ ਆ। ਉਹ ਥੱਲੇ ਬੋਰੀ ਵਿਛਾ ਕੇ ਬੈਠਾ ਹੁੰਦਾ ਤੇ ਜਨਮ ਦਿਨ ਵਾਲਾ ਦੋਸਤ ਆਪਣੇ ਦੂਜੇ ਦੋਸਤ ਨੂੰ ਕਹਿੰਦਾ, ਯਾਰ ਇਹ ਬੰਦਾ ਲੋੜਵੰਦ ਲੱਗਦਾ, ਇਹਦੇ ਕੱਪੜੇ ਵਗੈਰਾ ਵੀ ਜਿਹੜੇ ਆ ਉਹ ਪਾਟੇ ਪਏ ਆ, ਤੇ ਆਪਾਂ ਇਹਦੇ ਕੋਲ ਜਾਂਦੇ ਆ ਤੇ ਇਹਨੂੰ ਪੁੱਛਦੇ ਆ ਵੀ ਇਹਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਜਾਂ ਨਹੀਂ। ਤਾਂ ਉਹ ਦੋਵੇਂ ਦੋਸਤ ਉਹਦੇ ਕੋਲ ਜਾਂਦੇ ਆ ਤੇ ਉਹਨੂੰ ਪੁੱਛਦੇ ਆ ਵੀ ਯਾਰ ਤੈਨੂੰ ਕੁਛ ਚਾਹੀਦਾ, ਤੈਨੂੰ ਕਿਸ ਚੀਜ਼ ਦੀ ਲੋੜ ਹੈਗੀ ਹੈ, ਤੈਨੂੰ ਜ਼ਰੂਰਤ ਹੈ ਕਿਸੇ ਚੀਜ਼ ਦੀ? ਤੇ ਉਹ ਭਿਖਾਰੀ ਆਪਦਾ ਹੱਥ ਅੱਗੇ ਕਰਦਾ ਤੇ ਕਹਿੰਦਾ, ਦੇ ਦਿਓ ਜੀ ਜੋ ਦੇਣਾ। ਤੇ ਉਹ ਜਿਹਦਾ ਜਨਮ ਦਿਨ ਹੁੰਦਾ ਮੁੰਡਾ ਕਹਿੰਦਾ ਵੀ ਖੜ੍ਹਾ ਹੋ, ਤੇ ਉਹ ਆਪਦੀ ਜੇਬ ਦੇ ਵਿੱਚ ਹੱਥ ਪਾਉਂਦਾ ਤੇ ਸੋਨੇ ਦਾ ਸਿੱਕਾ ਕੱਢਦਾ ਤੇ ਉਸ ਭਿਖਾਰੀ ਦੇ ਹੱਥ ਤੇ ਰੱਖ ਦਿੰਦਾ। ਭਿਖਾਰੀ ਕੋਲ ਸੋਨੇ ਦਾ ਸਿੱਕਾ ਜਿਹੜਾ ਹੁੰਦਾ ਉਹ ਸਾਂਭਿਆ ਨਹੀਂ ਜਾਂਦਾ, ਕਿਉਂਕਿ ਉਹਨੇ ਕਦੇ ਵੇਖਿਆ ਨਹੀਂ ਹੁੰਦਾ। ਉਹਦੇ ਹੱਥ ਕੰਬਣ ਲੱਗ ਜਾਂਦੇ ਆ ਤੇ ਸਿੱਕਾ ਜਿਹੜਾ ਉਹ ਨਾਲੀ ਦੇ ਵਿੱਚ ਡਿੱਗ ਪੈਂਦਾ। ਤੇ ਉਹ ਭਿਖਾਰੀ ਇੱਕ ਸੈਕਿੰਡ ਨਹੀਂ ਲਾਉਂਦਾ ਤੇ ਫਟਾਫਟ ਨਾਲੀ ਦੇ ਦੁਆਲੇ ਹੋ ਜਾਂਦਾ ਤੇ ਹੱਥ ਮਾਰ ਕੇ ਜਿਹੜਾ ਸਿੱਕਾ ਉਹ ਲੱਭਣ ਲੱਗ ਪੈਂਦਾ। ਤੇ ਜਿਹਦਾ ਜਨਮ ਦਿਨ ਹੁੰਦਾ ਉਹਨੂੰ ਵੇਖ ਕੇ ਵੀ ਤਰਸ ਆ ਜਾਂਦਾ ਤੇ ਉਹ ਕਹਿੰਦਾ, ਯਾਰ ਰਹਿਣ ਦੇ, ਛੱਡ ਪਰੇ, ਨਾ ਲੱਭ ਇਹਨੂੰ। ਤਾਂ ਉਹ ਕਹਿੰਦਾ ਵੀ ਆਹ ਚੱਕ, ਤੂੰ ਨਵਾਂ ਸਿੱਕਾ ਫੜ। ਤਾਂ ਉਹ ਜੇਬ ਦੇ ਵਿੱਚ ਹੱਥ ਪਾਉਂਦਾ ਤੇ ਨਵਾਂ ਸਿੱਕਾ ਕੱਢ ਕੇ ਉਹਦੇ ਹੱਥ ਦੇ ਉੱਤੇ ਰੱਖ ਦਿੰਦਾ। ਉਹ ਭਿਖਾਰੀ ਸਿੱਕਾ ਫੜਦਾ, ਜੇਬ ਦੇ ਵਿੱਚ ਪਾਉਂਦਾ ਤੇ ਦੁਬਾਰਾ ਫਿਰ ਨਾਲੀ ਵਾਲਾ ਸਿੱਕਾ ਜਿਹੜਾ ਹੁੰਦਾ ਉਹ ਲੱਭਣਾ ਸ਼ੁਰੂ ਕਰ ਦਿੰਦਾ। ਤੇ ਉਹ ਮੁੰਡਾ ਕਹਿੰਦਾ, ਯਾਰ ਕਮਾਲ ਆ, ਮੈਂ ਤੈਨੂੰ ਨਵਾਂ ਸਿੱਕਾ ਦਿੱਤਾ, ਤੂੰ ਫਿਰ ਨਾਲੀ ਦੇ ਵਿੱਚ ਹੱਥ ਮਾਰੀ ਜਾਂਦਾ। ਕਹਿੰਦਾ, ਖੜ੍ਹਾ ਹੋ, ਆਹ ਫੜ, ਦੋ ਹੋਰ ਸਿੱਕੇ ਲੈ ਲਾ। ਤੇ ਉਹ ਉਹਦੀ ਤਲੀ ਦੇ ਉੱਤੇ ਦੋ ਹੋਰ ਸਿੱਕੇ ਰੱਖ ਦਿੰਦਾ, ਕਹਿੰਦਾ, ਹੁਣ ਤਾਂ ਖੁਸ਼ ਹੋ ਜਾ। ਅਸਲ ਦੇ ਵਿੱਚ ਉਹ ਮੁੰਡਾ ਉਸ ਭਿਖਾਰੀ ਦੇ ਚਿਹਰੇ ਦੇ ਉੱਤੇ ਰੌਣਕ ਵੇਖਣੀ ਚਾਹੁੰਦਾ ਸੀ, ਪਰ ਉਹ ਭਿਖਾਰੀ ਤਾਂ ਹੋਰ ਮੁਰਝਾਇਆ ਹੋਇਆ ਸੀ। ਭਿਖਾਰੀ ਸਿੱਕੇ ਜੇਬ 'ਚ ਪਾਉਂਦਾ ਤੇ ਫਿਰ ਨਾਲੀ ਵਾਲਾ ਸਿੱਕਾ ਜਿਹੜਾ ਉਹ ਲੱਭਣ ਲੱਗ ਪੈਂਦਾ। ਤਾਂ ਉਹਦਾ ਜਿਹੜਾ ਦੋਸਤ ਹੁੰਦਾ ਉਹ ਕਹਿੰਦਾ, ਯਾਰ ਛੱਡ ਪਰੇ, ਇਹਨੇ ਨਹੀਂ ਮੰਨਣਾ, ਨਾ ਇਹਨੇ ਰੱਜਣਾ, ਚੱਲ ਚੱਲੀਏ ਇੱਥੋਂ। ਤਾਂ ਇਸ ਕਹਾਣੀ ਨੇ ਸਾਨੂੰ ਦੋ ਚੀਜ਼ਾਂ ਇੱਥੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਪਹਿਲੀ ਚੀਜ਼ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜਾ ਉਹ ਭਿਖਾਰੀ ਆ ਉਹ ਤੂੰ ਆ। ਨਾ ਤਾਂ ਤੂੰ ਸਾਰੀ ਜ਼ਿੰਦਗੀ ਰੱਜਣਾ ਤੇ ਨਾ ਤੈਨੂੰ ਕੋਈ ਰਜਾ ਸਕਦਾ। ਤੇ ਫਿਰ ਜਿਹੜੀ ਦੂਜੀ ਗੱਲ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਬੜੇ ਕੰਮ ਦੀ ਆ। ਕਹਾਣੀ ਕਹਿੰਦੀ ਆ ਕਿ ਜਿਹੜੀ ਚੀਜ਼ ਤੇਰੇ ਕੋਲੋਂ ਗਵਾਚ ਜਾਂਦੀ ਆ, ਤੂੰ ਉਹਨੂੰ ਲੈ ਕੇ ਰੋਣਾ ਰਹਿਣਾ, ਉਸ ਤੋਂ ਅੱਗੇ ਤੈਨੂੰ ਕਿੰਨੇ ਪਦਾਰਥ ਮਿਲਦੇ ਪਏ ਆ, ਕਿੰਨੀਆਂ ਚੀਜ਼ਾਂ ਮਿਲਦੀਆਂ ਪਈਆਂ, ਤੈਨੂੰ ਉਹਨਾਂ ਦੀ ਕਦਰ ਨਹੀਂ। ਦੇਖੋ, ਦੇਣ ਵਾਲਾ ਗੌਡ ਆ ਪਰਮਾਤਮਾ, ਉਹ ਤੇਰੀਆਂ ਝੋਲੀਆਂ ਭਰੀ ਜਾਂਦਾ, ਪਰ ਤੇਰਾ ਧਿਆਨ ਕਿੱਥੇ ਆ? ਪਹਿਲਾਂ ਗਵਾਚੇ ਵਾਲੇ ਤੇ। ਤੇਰਾ ਇੱਕ ਗਵਾਚਾ ਤੈਨੂੰ ਤਿੰਨ ਚਾਰ ਉਹਨੇ ਹੋਰ ਦੇ ਦਿੱਤੇ, ਪਰ ਤੂੰ ਉੱਥੇ ਹੀ ਨਾਲੀਆਂ ਦੇ ਵਿੱਚ ਉਲਝਿਆ ਪਿਆ, ਨਾਲੀਆਂ ਚੋਂ ਲੱਭੀ ਜਾਂਦਾ ਤੇ ਨਾਲੀਆਂ ਚੋਂ ਲੱਭਦੇ ਲੱਭਦੇ ਦੀ ਜ਼ਿੰਦਗੀ ਜਿਹੜੀ ਆ ਉਹ ਨਰਕ ਹੋ ਗਈ ਆ, ਨਰਕ ਤੋਂ ਵੀ ਅੱਗੇ ਲੰਘ ਗਈ ਤੇਰੀ ਜ਼ਿੰਦਗੀ। ਤਾਂ ਤੈਨੂੰ ਰੱਬ ਰੋਜ਼ ਇੱਕ ਸਿੱਕਾ ਦਿੰਦਾ ਪਿਆ।
ਪਹਿਲਾ ਸਿੱਕਾ ਕਿਹੜਾ ਦਿੰਦਾ? ਤੇਰੀ ਜ਼ਿੰਦਗੀ ਦਾ ਰੋਜ਼ ਇੱਕ ਨਵਾਂ ਦਿਨ ਚੜ੍ਹਦਾ। ਉਹ ਕੀ ਆ? ਉਹ ਇੱਕ ਸੋਨੇ ਦਾ ਸਿੱਕਾ। ਤੇ ਆਪਾਂ ਕਿੱਥੇ ਹੱਥ ਮਾਰਨ ਲੱਗੇ ਹੋਏ ਆ? ਆਪਦੇ ਪਾਸਟ ਦੇ ਵਿੱਚ। ਉਹਨੇ ਮੇਰੇ ਨਾਲ ਮਾੜਾ ਕੀਤਾ, ਉਹਨੇ ਮੇਰੇ ਨਾਲ ਇਦਾਂ ਕੀਤਾ, ਉਦਾਂ ਕੀਤਾ, ਮੇਰੇ ਚਾਚੇ ਤਾਏ ਮੇਰੇ ਨਾਲ ਧੋਖਾ ਕਰ ਗਏ। ਸਾਨੂੰ ਰੋਜ਼ ਸਾਡੀ ਜ਼ਿੰਦਗੀ 'ਚ ਇੱਕ ਸੋਨੇ ਦਾ ਸਿੱਕਾ ਮਿਲਦਾ। ਉਹ ਸੋਨੇ ਦਾ ਸਿੱਕਾ ਕੀ ਆ? ਸਾਡੇ ਰਿਸ਼ਤੇ, ਸਾਡੇ ਬੱਚੇ, ਸਾਡਾ ਘਰ-ਬਾਰ, ਸਾਡਾ ਆਲਾ ਦੁਆਲਾ, ਸਾਡਾ ਧਰਮ, ਸਾਡੀ ਇਨਸਾਨੀਅਤ। ਇਹ ਰੋਜ਼ ਸੋਨੇ ਦਾ ਇੱਕ ਨਵਾਂ ਸਿੱਕਾ ਮਿਲਦਾ। ਪਰ ਸਾਡਾ ਧਿਆਨ ਕਿੱਥੇ ਆ? ਸਾਡੀ ਪਿਛਲੀ ਜ਼ਿੰਦਗੀ ਦੇ ਵਿੱਚ, ਜੋ ਬੀਤ ਚੁੱਕੀ ਆ। ਸਾਡੀ ਜ਼ਿੰਦਗੀ ਉਹ ਭਿਖਾਰੀ ਤੋਂ ਕੋਈ ਵੱਖਰੀ ਨਹੀਂ ਹੈਗੀ। ਤੁਸੀਂ ਉਸ ਭਿਖਾਰੀ ਦੇ ਵਾਂਗ ਰੋਜ਼ ਆਪਦੇ ਗਵਾਚੇ ਹੋਏ ਸਿੱਕੇ ਦੇ ਲਈ ਰੋਜ਼ ਰੋਂਦੇ ਹੋ, ਪਰ ਉਸ ਤੋਂ ਬਾਅਦ ਤੁਹਾਨੂੰ ਇੰਨੇ ਸੁਨਹਿਰੀ ਮੌਕੇ ਮਿਲਦੇ ਪਏ ਆ, ਤੁਹਾਨੂੰ ਰੋਜ਼ ਇੱਕ ਨਵਾਂ ਦਿਨ ਮਿਲਦਾ ਜੋ ਹਰ ਕਿਸੇ ਨੂੰ ਨਸੀਬ ਨਹੀਂ ਹੁੰਦਾ। ਤੁਹਾਨੂੰ ਉਹਦੀ ਕਦਰ ਨਹੀਂ ਹੈਗੀ। ਰੱਬ ਤੁਹਾਨੂੰ ਰੋਜ਼ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ, ਪਰ ਤੁਸੀਂ ਉਹੀ ਰੋਜ਼ ਪਿੱਟ ਸਿਆਪਾ ਆਪਦੇ ਪਾਸਟ ਨੂੰ ਲੈ ਕੇ ਪਾਉਣਾ। ਬਸ ਤੁਹਾਡੇ ਦਿਮਾਗ ਦੇ ਵਿੱਚ ਉਹ ਸਿੱਕਾ ਬੈਠ ਗਿਆ ਜੋ ਹੁਣ ਨਹੀਂ ਲੱਭਣਾ। ਜੋ ਗਵਾਚ ਗਿਆ, ਜੋ ਲੰਘ ਗਿਆ, ਉਹ ਹੁਣ ਪਹਿਲਾਂ ਵਰਗਾ ਨਹੀਂ ਹੋਣਾ। ਅੱਗੇ ਵਧਣਾ ਪੈਣਾ, ਇਹਨਾਂ ਮੁੱਠੀਆਂ ਨੂੰ ਖੋਲ੍ਹਣਾ ਪੈਣਾ, ਪਰ ਤੁਸੀਂ ਤਾਂ ਇਹਨਾਂ ਮੁੱਠੀਆਂ ਨੂੰ ਘੁੱਟ ਕੇ ਬੈਠੇ ਹੋ। ਜੋ ਬੀਤ ਗਿਆ ਉਹ ਹੁਣ ਪਹਿਲਾਂ ਵਰਗਾ ਨਹੀਂ ਬਣਨਾ, ਉਹਨੂੰ ਭੁੱਲ ਜਾਓ। ਇਹ ਕਦੇ ਵੀ ਨਹੀਂ ਹੋਣਾ। ਪਰਮਾਤਮਾ ਦੇ ਨਿਯਮ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਆ, ਇਹ ਕਦੇ ਵੀ ਨਹੀਂ ਹੋ ਸਕਦਾ। ਸੋ ਜੋ ਅੱਜ ਹੈਗਾ, ਜੋ ਮਿਲ ਰਿਹਾ, ਉਸ ਨੂੰ ਸੰਭਾਲ ਲਓ ਬਸ।